ਸੋ ਅਸੀਂ ਪਹੁੰਚ ਗਏ ਹਾਂ gurudwara datan sahib, ਜੋ ਕਿ ਸਾਡੀ ਪਹਿਲੀ ਪਾਤਸ਼ਾਹੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇਹ ਉਹ ਇਤਿਹਾਸਿਕ ਥਾਂ ਹੈ। ਬਾਕੀ ਅਸੀਂ ਅੰਦਰ ਚੱਲਦੇ ਹਾਂ, ਦਰਸ਼ਨ ਕਰਦੇ ਹਾਂ ਤੇ ਭਾਈ ਸਾਹਿਬ ਤੋਂ ਇਤਿਹਾਸ ਬਾਰੇ ਪੁੱਛਦੇ ਹਾਂ। ਸੋ ਇਹ ਉਹ ਇਤਿਹਾਸਿਕ ਜਗ੍ਹਾ ਹੈ ਦਾਤਨ ਸਾਹਿਬ, ਤੇ ਹੁਣ ਮੈਂ ਕਹੂੰਗੀ ਕਿ ਭਾਈ ਸਾਹਿਬ ਸਾਨੂੰ ਇਤਿਹਾਸ ਬਾਰੇ ਦੱਸਣ ਕਿ ਇਹਦਾ ਕੀ ਇਤਿਹਾਸ ਹੈ।
ਜੀ, ਇੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੇ ਪਾਤਸ਼ਾਹ, ਜੋ ਕਿ ਪੰਦਰਾਂ ਸੌ ਸਤਾਰਾਂ ਈਸਵੀ ਵਿੱਚ ਆਪਣੀ ਦੂਸਰੀ ਉਦਾਸੀ ਵਿੱਚ ਇਸ ਸਥਾਨ 'ਤੇ ਆਏ ਸੀਗੇ। ਤਿੱਬਤ ਤੋਂ ਜਦੋਂ ਵਾਪਸ ਆਏ ਸੀਗੇ ਤੇ ਇਹ ਜਿੰਨਾ ਵੀ ਲੇਹ ਏਰੀਆ ਹੈ, ਲਦਾਖ ਜਿੰਨਾ ਵੀ ਤੁਸੀਂ ਦੇਖ ਸਕਦੇ ਹੋ, ਸਾਰਾ ਰੇਗਿਸਤਾਨ ਸੀ, ਸਾਰੇ ਪੱਥਰ ਦੇ ਪਹਾੜ ਹੁੰਦੇ ਸੀ ਇਸ ਸਥਾਨ ਦੇ।
ਹਾਂਜੀ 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 ਹਾਂਜੀ
ਥੋੜ੍ਹੇ ਬਹੁਤੇ ਉਸ ਪੁਰਾਤਨ ਸਮੇਂ ਵਿੱਚ ਘਰ ਹੁੰਦੇ ਸੀ, ਕਿਉਂਕਿ ਇਸ ਸਥਾਨ ਦੇ ਵਿੱਚ ਕਿਤੇ ਵੀ ਆਕਸੀਜਨ ਨਹੀਂ ਸੀਗੀ, ਕਾਫੀ ਆਕਸੀਜਨ ਦੀ ਪ੍ਰੋਬਲਮ ਸੀ।
ਹਾਂਜੀ
ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਜਦੋਂ ਤਿੱਬਤ ਤੋਂ ਵਾਪਸ ਆਏ ਤੇ ਉਹ ਮਿਸਵਾਕ ਦੇ ਦਰਖਤ ਦੀ ਦਾਤਨ ਕਰਦੇ ਹੋਏ ਇਸ ਸਥਾਨ 'ਤੇ ਬੈਠੇ ਸੀ ਆ ਕੇ।
ਹਾਂਜੀ ਠੀਕ ਹੈ ਜੀ,
ਉਹਨਾਂ ਨੇ ਇਸ ਸਥਾਨ 'ਤੇ ਦਾਤਨ ਰੱਖੀ ਸੀ ਆਪਣੀ।
ਠੀਕ ਹੈ ਜੀ,
ਅਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹ ਕਿੱਡਾ ਵੱਡਾ ਦਰਖਤ ਬਣ ਗਿਆ ਹੈ।
ਹਾਂਜੀ
ਇਸ ਦੀ ਉਮਰ ਪੰਜ ਸੌ ਸੱਤ ਸਾਲ ਹੋ ਗਈ ਹੈ ਜੀ, ਪੰਜ ਸੌ ਸਾਲ ਤੋਂ ਉੱਪਰ ਹੋ ਗਿਆ ਦਰਖਤ, ਹਜੇ ਵੀ ਹਰਾ ਹੈ।
ਠੀਕ ਹੈ ਜੀ,
ਹਰ ਸਾਲ ਇਹਦੀਆਂ ਨਵੀਆਂ ਟਾਹਣੀਆਂ ਨਿਕਲਦੀਆਂ ਹਨ, ਜੋ ਕਿ ਇਹਦਾ ਇੱਕ ਪਾਰਟ ਤੁਸੀਂ ਇੱਧਰ ਵੀ ਦੇਖ ਸਕਦੇ ਹੋ, ਇਹ ਗਲੀ ਦੇ ਵਿੱਚ ਗਿਆ ਹੋਇਆ ਹੈ।
ਹਾਂਜੀ
ਜੋ ਵੀ ਇੱਥੇ ਦੇ ਲੋਕਲ ਲੋਕ ਹਨ, ਇਹ ਰਿੰਪੋਚੇ ਲਾਮਾ ਦੇ ਨਾਮ 'ਤੇ ਗੁਰੂ ਨਾਨਕ ਦੇਵ ਜੀ ਨੂੰ ਪੂਜਦੇ ਹਨ, ਕਾਫੀ ਰਿਸਪੈਕਟ ਕਰਦੇ ਹਨ ਜੀ।
ਹਾਂਜੀ ਹਾਂਜੀ ਹਾਂਜੀ
ਅਤੇ ਜਦੋਂ ਵੀ ਇਹਨਾਂ ਦੀ ਕੋਈ ਡੈਥ ਹੁੰਦੀ ਹੈ ਜਾਂ ਕੁਛ ਵੀ ਹੁੰਦੀ ਹੈ, ਇਹ ਇਸ ਗਲੀ ਵਿੱਚ ਦੀ ਨਹੀਂ ਲੈ ਕੇ ਲੰਘਦੇ, ਕਿਉਂਕਿ ਅੱਧਾ ਪਾਰਟ ਜਿਹੜਾ ਦਾਤਨ ਸਾਹਿਬ ਦਾ ਉਹ ਗਲੀ ਦੇ ਉੱਤੇ ਆ।
ਹਾਂਜੀ ਠੀਕ ਹੈ ਜੀ,
ਇਸ ਕਰਕੇ ਉਹ ਕਾਫੀ ਮੰਨਦੇ ਗੁਰੂ ਨਾਨਕ ਦੇਵ ਜੀ ਨੂੰ। ਇਸ ਕਰਕੇ ਆਪਣੀ ਡੈਥ ਹੁੰਦੀ ਕੋਈ ਵੀ ਡੈੱਡ ਬੋਡੀ ਲੈ ਕੇ ਇੱਥੇ ਥੱਲਿਓਂ ਦੀ ਨਹੀਂ ਲੰਘਦੇ, ਉਹ ਜਿੰਨੀ ਦੂਰ ਦੀ ਮਰਜ਼ੀ ਘੁਮਾ ਕੇ ਲਿਆਉਣੀ ਪਵੇ ਉਹਨਾਂ ਨੂੰ, ਉਹ ਘੁਮਾ ਕੇ ਲਿਆਉਂਦੇ ਆ ਜੀ।
ਠੀਕ ਹੈ ਜੀ, ਹਾਂਜੀ ਠੀਕ ਹੈ ਜੀ।
ਜੀ
ਸੋ ਇਹਦੀ ਜਿਹੜੀ ਸਾਂਭ ਸੰਭਾਲ ਹੈ, ਕਿਉਂਕਿ ਇਹ ਆਪ ਗੁਰੂ ਨਾਨਕ ਦੇਵ ਜੀ ਨੇ ਲਾਇਆ ਹੋਇਆ ਹੈ ਦਰਖਤ ਹੈ, ਸੋ ਇਹਦੀ ਜਿਹੜੀ ਸਾਂਭ ਸੰਭਾਲ ਹੈ ਉਹ ਕੌਣ ਦੇਖਦਾ ਹੈ ਤੇ ਕਿਸ ਤਰੀਕੇ ਨਾਲ ਮਤਲਬ ਉਹਦਾ ਹੋ ਰਿਹਾ ਹੈ?
ਜੀ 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 ਇਹਦੀ ਸਾਂਭ ਸੰਭਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਲੇਹ ਅਤੇ ਸੰਤ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਦਿੱਲੀ ਵਾਲੇ, ਜੋ ਕਿ ਉਹਨਾਂ ਨੇ ਸਾਰੀ ਬਿਲਡਿੰਗ ਤਿਆਰ ਕਰਵਾਈ ਹੈ।
ਹਾਂਜੀ ਠੀਕ ਹੈ ਜੀ, ਹਾਂਜੀ
ਬਿਲਡਿੰਗ ਦਾ ਜਿੰਨਾ ਵੀ ਕੰਮ ਹਜੇ ਚੱਲ ਰਿਹਾ ਆ, ਉਹਨਾਂ ਦੀ ਕਾਰ ਸੇਵਾ ਚੱਲ ਰਹੀ ਹੈ ਜੀ ਇੱਥੇ।
ਹਾਂਜੀ ਠੀਕ ਹੈ,
ਅਤੇ ਇਸ ਤੋਂ ਬਾਅਦ ਗੁਰਦੁਆਰਾ ਪ੍ਰਬੰਧਕ ਕਮੇਟੀ ਲੇਹ ਅਤੇ ਜਿੰਨੇ ਵੀ ਸਾਰਿਆਂ ਨੇ ਰਲ ਮਿਲ ਕੇ ਇਹਦੀ ਦੇਖਭਾਲ ਕਰ ਰਹੇ ਆ, ਜੋ ਕਿ ਹੁਣ ਥੋੜ੍ਹੇ ਕੁ ਦਿਨਾਂ ਦੇ ਵਿੱਚ ਹੀ ਜੁਲਾਈ ਦੇ ਵਿੱਚ, ਪੰਦਰਾਂ ਜੁਲਾਈ ਤੋਂ ਪਹਿਲੇ ਪਹਿਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਪ੍ਰਕਾਸ਼ ਹੋਣ ਜਾ ਰਹੇ ਹਨ।
ਹਾਂਜੀ ਠੀਕ ਹੈ ਜੀ, ਹਾਂਜੀ ਹਾਂਜੀ।
ਜੀ।
ਤੇ ਹਲੇ ਇਸ ਥਾਂ ਤੇ ਗੁਰੂ ਮਹਾਰਾਜ ਦਾ ਪ੍ਰਕਾਸ਼ ਨਹੀਂ ਹੈਗਾ ਕੁਝ ਸਮੇਂ ਲਈ, ਜਿਵੇਂ ਤੁਸੀਂ ਦੱਸ ਰਹੇ ਹੋ, ਕਿਉਂਕਿ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਹੈ।
ਜੀ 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 ਜੀ
ਸੋ ਇਸ ਥਾਂ ਤੇ ਤੁਸੀਂ ਫਿਰ ਵੀ ਸੁਬਾਹ ਆ ਕੇ ਅ, ਮਤਲਬ ਮੱਥਾ ਟੇਕਦੇ ਹੋਣਗੇ ਲੋਕ, ਜਾਂ ਕੁਛ ਤਾਂ ਇੱਥੇ ਆ ਕੇ ਤੁਸੀਂ ਜਿਵੇਂ ਅ, ਸ਼ੁਰੂਆਤ ਕਰਦੇ ਹੋਵੋਗੇ ਦਿਨ ਦੀ।
ਜੀ ਜੀ ਹਾਂਜੀ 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 ਜੀ ਜੀ ਹਾਂਜੀ, ਸਵੇਰੇ ਆ ਕੇ ਜੋ ਕਿ ਆਪ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਆਪਾਂ ਗੁਰਬਾਣੀ ਵੀ ਪੜ੍ਹ ਹੁੰਦੀ ਹੈ ਡੇਲੀ।
ਠੀਕ ਹੈ ਜੀ।
ਫਿਰ ਕੋਈ ਵੀ ਸੰਗਤ ਆਉਂਦੀ ਆਪਣੇ ਧੂਫ ਬੱਤੀ ਵੀ ਕਰਦੇ ਸਾਰੇ ਜਣੇ, ਮੱਥਾ ਟੇਕਦੇ ਹਨ।
ਹਾਂਜੀ। ਹਾਂਜੀ।
ਮੇਨ ਸਥਾਨ ਇਹ ਆ ਅਤੇ ਉਸ ਤੋਂ ਬਾਅਦ ਆਪ ਜੀ ਦੇਖ ਕੇ ਆਏ ਪਿੱਛੇ ਗੁਰਦੁਆਰਾ ਸਿੰਘ ਸਭਾ, ਉੱਥੇ ਇਸ ਟਾਈਮ ਹੁਣ ਪ੍ਰਕਾਸ਼ ਕੀਤੇ ਹੋਏ ਹਨ ਅਤੇ ਉਹ ਹੁਣ ਜਦੋਂ ਇੱਥੇ ਪ੍ਰਕਾਸ਼ ਹੋਣੇ ਮਹਾਰਾਜ ਦੇ, ਇਹ ਇੱਥੇ ਪ੍ਰਕਾਸ਼ ਇੱਕ ਜਗ੍ਹਾ ਹੀ ਕਰਾਂਗੇ, ਕਿਉਂਕਿ ਇੱਥੇ ਲੋਕਲ ਸੰਗਤ ਤੁਹਾਨੂੰ ਪਤਾ ਪਹਿਲੇ ਵੀ ਦੱਸਿਆ ਕਿ ਸੰਗਤ ਹੈ ਨਹੀਂ ਹੈ, ਲੋਕਲ ਟੂਰਿਸਟ ਹੀ ਆਉਂਦੇ ਜਿੰਨੇ ਵੀ ਆਉਂਦੇ ਹਨ।
ਹਾਂਜੀ। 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 ਹੂੰ। ਠੀਕ ਹੈ। ਹਾਂਜੀ। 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 ਹਾਂਜੀ।
ਅਤੇ ਇੱਕ ਜਗ੍ਹਾ ਇੱਥੇ ਪ੍ਰਕਾਸ਼ ਅਸੀਂ ਕਰਾਂਗੇ ਅਤੇ ਉਹ ਜਿਹੜਾ ਗੁਰਦੁਆਰਾ ਸਿੰਘ ਸਭਾ ਆ ਉਹ ਸਾਰੀ ਸਰਾਂ ਬਣੇਗੀ ਜੀ ਹੁਣ ਸੰਗਤ ਦੇ ਰਹਿਣ ਵਾਸਤੇ।
ਹਾਂਜੀ। ਠੀਕ ਹੈ।
ਬਸ ਹੁਣ ਜਲਦੀ ਤੋਂ ਜਲਦੀ ਅਸੀਂ ਪ੍ਰਕਾਸ਼ ਕਰ ਰਹੇ ਹਾਂ। ਆਪ ਅੰਦਰ ਵੀ ਦੇਖ ਸਕਦੇ ਹੋ ਜਾ ਕੇ, ਸਾਰੀ ਪੂਰੀ ਬਿਲਡਿੰਗ ਦੀ ਕਾਰ ਸੇਵਾ ਜੀ ਚੱਲਦੀ ਪਈ ਹੈ।
ਹੂੰ। ਹਾਂਜੀ, ਅਸੀਂ ਦੇਖ ਰਹੇ ਹਾਂ ਬਾਹਰੋਂ।
ਹਾਂਜੀ ਹਾਂਜੀ ਜੀ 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 ਜੀ
ਅ, ਤੇ ਇਹ ਅ, ਜੋ ਸਾਡੇ ਗੁਰੂ ਘਰ ਨੇ, ਇਹਨਾਂ ਦਾ ਕੋਈ ਖੁੱਲ੍ਹਣ ਦਾ ਸਮਾਂ, ਬੰਦ ਹੋਣ ਦਾ ਸਮਾਂ, ਕਿਉਂਕਿ ਜਿਵੇਂ ਹੁਣ ਕੋਈ ਵੀ ਇੱਥੇ ਆਉਣਾ ਚਾਹੁੰਦਾ, ਤੁਸੀਂ ਕਹਿੰਦੇ ਹੋ ਅਸੀਂ ਟੂਰਿਸਟਸ ਨੂੰ ਅ, ਮਤਲਬ ਇੱਥੇ ਰਹਿਣ ਦਾ ਵੀ ਹੈ ਜਾਂ ਕੁਛ।
ਜੀ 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 ਇਹਦਾ ਦਾ ਖੁੱਲ੍ਹਣ ਦਾ ਸਮਾਂ ਫਿਲਹਾਲ ਅਸੀਂ ਪੰਜ ਵਜੇ ਤੋਂ ਰਾਤ ਨੌ ਵਜੇ ਤੱਕ ਰੱਖਿਆ ਹੋਇਆ, ਜੋ ਕਿ ਸੰਗਤ ਜਿੰਨੀ ਵੀ ਆ ਇਤਿਹਾਸਕ ਗੁਰਦੁਆਰਾ ਸਾਹਿਬ ਦੇਖ ਕੇ ਪੱਥਰ ਸਾਹਿਬ ਤੋਂ ਜਦੋਂ ਵਾਪਸ ਆਉਂਦੇ ਹਨ, ਇਹ ਸਾਰੀ ਸੰਗਤ ਇੱਥੇ ਹੀ ਆਉਂਦੀ ਹੈ ਮੱਥਾ ਟੇਕਣ ਵਾਸਤੇ।
ਠੀਕ ਹੈ। ਹਾਂਜੀ। ਹੂੰ ਹੂੰ ਹੂੰ।
ਅਤੇ ਗੁਰੂ ਨਾਨਕ ਸਾਹਿਬ ਜੀ ਜੋ ਕਿ ਦਰੱਖਤ ਦੇ ਦਰਸ਼ਨ ਕਰਨ ਆਉਂਦੇ ਹਨ। ਹਜੇ ਵੀ ਦੇਖ ਲਓ ਕਿੰਨਾ ਪਿਆਰਾ ਦਰੱਖਤ ਹੈ ਹਰਾ।
ਹਾਂਜੀ।
ਪੂਰੇ ਲਦਾਖ ਦੇ ਵਿੱਚ ਜੀ ਕੋਈ ਐਡਾ ਵੱਡਾ ਦਰੱਖਤ ਨਹੀਂ ਹੈ।
ਠੀਕ ਹੈ।
ਸਿਰਫ ਇਸੇ ਕਰਕੇ, ਇਸ ਦਰੱਖਤ ਕਰਕੇ ਆਕਸੀਜਨ ਸਾਰੇ ਲਦਾਖ ਨੂੰ ਜਿੰਨੀ ਵੀ ਹੈ ਜਾਣ ਡਈ ਹੈ।
ਹੂੰ।
ਅਤੇ ਇਸ ਕਰਕੇ ਜਿਹੜੇ ਲੋਕਲ ਬੁੱਧਿਸਟ ਹਨ, ਇਹ ਰਿੰਪੋਚੇ ਲਾਮਾ ਦੇ ਨਾਮ 'ਤੇ ਕਾਫੀ ਗੁਰੂ ਨਾਨਕ ਦੇਵ ਜੀ ਦੀ ਗੁਰੂ ਨਾਨਕ ਦੇਵ ਜੀ ਦੀ ਭਗਤੀ ਕਰਦੇ ਹਨ।
ਹਾਂਜੀ।
ਉਹ ਤੁਸੀਂ ਦੇਖ ਸਕਦੇ ਹੋ ਬਾਹਰਲੇ ਪਾਸੇ ਇੱਕ ਪੱਥਰ ਹੈ, ਉੱਥੇ ਗੁਰੂ ਨਾਨਕ ਦੇਵ ਜੀ ਬੈਠੇ ਸੀਗੇ ਉਸ ਪਾਸੇ।
ਹਾਂਜੀ। ਅੱਛਾ।
ਅਤੇ ਹਾਂਜੀ ਜੀ
ਅਸੀਂ ਆਜੋ ਉਸ ਪੱਥਰ ਦੇ ਵੀ ਅ, ਜ਼ਰੂਰ ਜਿਹੜਾ ਹੈਗਾ ਉਹ ਦਰਸ਼ਨ ਕਰਾਂਗੇ।
ਜੀ ਇਹ ਉਹ ਪੱਥਰ ਹੈ ਜੀ ਜਿੱਥੇ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਬਿਰਾਜਮਾਨ ਹੋਏ ਸੀਗੇ।
ਠੀਕ ਹੈ ਜੀ।
ਅਤੇ ਜਿਹੜੇ ਲੋਕਲ ਲੋਕ ਬੁੱਧਿਸਟ ਆ, ਉਹਨਾਂ ਨੇ ਆਪਣਾ ਦੇਖ ਲਓ ਹਰੇ ਰੰਗ ਦਾ ਬੰਨਿਆ ਹੋਇਆ ਹੈ।
ਹਾਂਜੀ।
ਉਹ ਇਹਨੂੰ ਰਿੰਪੋਚੇ ਲਾਮਾ ਦੇ ਨਾਮ 'ਤੇ ਜਿਹੜਾ ਗੁਰੂ ਨਾਨਕ ਦੇਵ ਜੀ ਦੀ ਭਗਤੀ ਭਗਤੀ ਕਰਦੇ ਆ, ਉਹ ਇਸ ਪੱਥਰ ਨੂੰ ਪੂਜਦੇ ਆ ਜ਼ਿਆਦਾਤਰ।
ਠੀਕ ਹੈ। ਅੱਛਾ।
ਹਾਂਜੀ, ਇਸ ਕਰਕੇ ਸਾਡਾ ਬੁੱਧਿਸਟ ਨਾਲ ਅਤੇ ਬੜਾ ਪਿਆਰ ਆ, ਅਤੇ ਉਹ ਵੀ ਸਾਨੂੰ ਕਾਫੀ ਸਿੱਖਾਂ ਨੂੰ, ਜਿੰਨੇ ਵੀ ਸਿੱਖ ਇੱਥੇ ਆਪਾਂ ਥੋੜ੍ਹੇ ਜਾਣੇ ਹੈਗੇ ਆ ਗਿਣਤੀ ਚਿੰਤੀ ਦੇ, ਕਾਫੀ ਪਿਆਰ ਕਰਦੇ ਆ।
ਠੀਕ ਹੈ ਜੀ। ਠੀਕ ਹੈ। ਹਾਂਜੀ।
ਜਿੰਨੇ ਵੀ ਪੰਜਾਬੀ ਸਾਡੇ ਡਾਊਨ ਤੋਂ ਆਉਂਦੇ, ਪੰਜਾਬ ਤੋਂ, ਜੰਮੂ ਤੋਂ, ਸ਼੍ਰੀਨਗਰ ਤੋਂ, ਚੰਡੀਗੜ੍ਹ ਤੋਂ, ਜਿੰਨੇ ਵੀ ਆਉਂਦੇ ਆ, ਉਹਨਾਂ ਨੂੰ ਕਾਫੀ ਪਿਆਰ ਦਿੰਦੇ ਆ।
ਹਾਂਜੀ। ਹਾਂਜੀ। ਹਾਂਜੀ।
ਜੀ ਜੀ
ਦੇਖੋ, ਇਹ ਕਿੰਨਾ ਸਾਨੂੰ ਇੱਕ ਸੋਹਣੀ, ਮੈਂ ਕਹੂੰਗੀ, ਚੀਜ਼ ਦੇਖਣ ਨੂੰ ਮਿਲੀ ਹੈ ਕਿ ਇਹ ਸਾਡੇ ਪਹਿਲੀ ਪਾਤਸ਼ਾਹੀ ਜੀ ਦੀ ਜੋ ਜਗ੍ਹਾ ਹੈ, ਇਹਨੂੰ ਬੁੱਧਿਜ਼ਮ ਧਰਮ ਦੇ ਜੋ ਲੋਕ ਨੇ, ਬੁੱਧ ਧਰਮ ਦੇ, ਉਹ ਆਪਣੇ ਹਿਸਾਬ ਨਾਲ ਵੀ ਪੂਜਦੇ ਨੇ। ਔਰ ਉਹਨਾਂ ਨੇ ਇੱਥੇ ਦੇਖੋ ਆਪਣਾ ਮਤਲਬ ਜੋ ਵੀ ਉਹਨਾਂ ਦੇ ਧਰਮ ਦੇ ਕੁਝ ਸੰਬੰਧਿਤ ਹੈ, ਉਹ ਉਹਨਾਂ ਨੇ ਆਪਣਾ ਰੱਖਿਆ।
ਜੀ ਜੀ ਹਾਂਜੀ
ਤੇ ਨਾਲ ਹੀ ਦਾਤਨ ਸਾਹਿਬ ਹੈ ਸਾਡਾ, ਸੋ ਇੱਕ ਕਿੰਨੀ ਵਧੀਆ ਇਹ ਐਗਜ਼ੈਂਪਲ ਆ ਇੱਕ ਮੇਲ ਜੋਲ ਦੀ, ਹੈ ਨਾ?
ਜੀ ਜੀ
ਇਸੇ ਕਰਕੇ ਸ਼ਾਇਦ ਇੱਥੇ ਤੁਹਾਨੂੰ ਵੀ ਰਹਿ ਕੇ ਇੰਨਾ ਜ਼ਿਆਦਾ ਵਧੀਆ ਲੱਗ ਰਿਹਾ ਤੇ ਸਾਨੂੰ ਆ ਕੇ ਬਹੁਤ ਵਧੀਆ ਲੱਗਿਆ।
ਹਾਂਜੀ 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 ਹਾਂਜੀ
ਸੋ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਸਮਾਂ ਕੱਢਿਆ ਤੇ ਤੁਸੀਂ ਸਾਨੂੰ ਇਤਿਹਾਸ ਬਾਰੇ ਦੱਸਿਆ ਤੇ ਸਾਰਿਆਂ ਨੂੰ ਜਾਣੂ ਕਰਾਇਆ ਕਿ ਧਰਮ ਕੋਈ ਵੀ ਹੋਵੇ, ਜੋ ਸਾਡੇ ਗੁਰੂ ਨਾਨਕ ਦੇਵ ਜੀ ਨੇ, ਉਹਨਾਂ ਦਾ ਦੇਖੋ ਨਾਮ ਅਲੱਗ ਹੈ, ਪਰ ਪਾਤਸ਼ਾਹੀ ਪਹਿਲੀ ਸਾਡੇ ਉਹੀ ਨੇ।
ਜੀ ਜੀ ਧੰਨਵਾਦ ਆਪ ਜੀ। ਜੀ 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 ਹਾਂਜੀ ਜੀ ਜੀ
ਸੋ ਉਹ ਆਪਣੇ ਹਿਸਾਬ ਨਾਲ ਪੂਜਦੇ ਨੇ, ਅਸੀਂ ਆਪਣੇ ਹਿਸਾਬ ਨਾਲ ਮੱਥਾ ਟੇਕਦੇ ਹਾਂ।
ਜੀ ਜੀ ਦੇਖੋ ਜੀ, ਸਾਡੇ ਰਸਤੇ ਵੱਖਰੇ ਵੱਖਰੇ ਆ, ਉੱਪਰ ਇੱਕ ਹੀ ਹੈ।
ਸੋ ਵੱਖਰੇ ਨੇ ਜੀ। ਹਾਂਜੀ ਹਾਂਜੀ, ਜਿਵੇਂ ਸੂਰਜ ਇੱਕ ਹੈ ਪਰ ਰੁੱਤਾਂ ਅਲੱਗ-ਅਲੱਗ ਨੇ।
ਹਾਂਜੀ ਹਾਂਜੀ ਰੱਬ ਸਾਡਾ ਇੱਕ ਹੀ ਹੈ ਜੀ। ਜੀ, ਰੁੱਤਾਂ ਅਲੱਗ ਅਲੱਗ ਹੈ ਜੀ।
ਸੋ ਸੂਰਜ ਇੱਕੋ ਹੀ ਹੈ, ਨਾਮ ਅਲੱਗ ਨੇ, ਰੁੱਤਾਂ ਅਲੱਗ ਨੇ।
ਜੀ ਰੁੱਤਾਂ
ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਤੁਹਾਨੂੰ ਇੱਦਾਂ ਹੀ ਚੜ੍ਹਦੀ ਕਲਾ 'ਚ ਰੱਖੇ ਤੇ ਹਮੇਸ਼ਾ ਤੁਸੀਂ ਐਵੇਂ ਹੀ ਸੇਵਾ ਕਰਦੇ ਰਹੋ।
ਜੀ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।